ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Sohi new farm ਦੇ ਉੱਤੇ। ਹਾਜ਼ਰ ਹੋਏ ਹਾਂ ਕਿਸਾਨ ਵੀਰੋ ਬਾਸਮਤੀ ਝੋਨੇ ਦੇ ਤਾਜ਼ਾ ਰੇਟ ਲੈ ਕੇ। ਸਭ ਤੋਂ ਪਹਿਲਾਂ ਆਪਣੇ ਚੈਨਲ ਨਾਲ ਨਵੇਂ ਜੁੜੇ ਕਿਸਾਨ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਔਰ ਲਾਈਕ ਜ਼ਰੂਰ ਕਰੋ, ਤਾਂ ਜੋ ਰੋਜ਼ਾਨਾ ਦੇ ਰੇਟ ਤੁਹਾਨੂੰ ਆਪਣੀ ਵੀਡੀਓ ਵਿੱਚ ਦੇਖਣ ਨੂੰ ਮਿਲ ਸਕਣਗੇ। ਸਭ ਤੋਂ ਪਹਿਲਾਂ ਕੱਲ੍ਹ ਦੇ ਦਿਨ ਦੇ ਲਈ ਮਾਫੀ ਚਾਹੁੰਦੇ ਹਾਂ, ਕਿਉਂਕਿ ਕੋਟੜਾ ਕਲਾਂ ਦੇ ਪਸ਼ੂ ਮੇਲੇ ਉੱਤੇ ਗਏ ਹੋਏ ਤੇ ਤਾਂ ਕਰਕੇ ਵੀਡੀਓ ਪਾਉਣ ਦਾ ਟਾਈਮ ਹੈ ਜਿਹੜਾ ਉਹ ਆਪਾਂ ਨੂੰ ਨਹੀਂ ਲੱਗਿਆ ਜੀ। ਆਓ ਕਿਸਾਨ ਵੀਰੋ, ਮਿਲਦੇ ਹਾਂ ਆਪਣੀ ਵੀਡੀਓ ਦੇ ਵਿੱਚ, ਗੱਲ ਕਰਦੇ ਹਾਂ ਟੋਹਾਣਾ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਦਾ ਰੇਟ ਸੈਂਤੀ ਸੌ ਅੱਸੀ ਰੁਪਏ ਰਿਹਾ, ਸਤਾਰਾਂ ਅਠਾਰਾਂ ਦਾ ਰੇਟ ਪੈਂਤੀ ਸੌ ਤੋਂ ਲੈ ਕੇ ਅਠੱਤੀ ਸੌ ਪੰਜਾਹ ਰੁਪਏ ਰਿਹਾ, ਅਠਾਰਾਂ ਪਚਾਸੀ ਦਾ ਰੇਟ ਉਨਤਾਲੀ ਸੌ ਪੱਚੀ ਰੁਪਏ ਰਿਹਾ, ਪੰਦਰਾਂ ਸੌ ਨੌ ਦਾ ਰੇਟ ਬੱਤੀ ਸੌ ਤੀਹ ਰੁਪਏ ਰਿਹਾ, ਚੌਦਾਂ ਸੌ ਇੱਕ ਦਾ ਰੇਟ ਚੌਂਤੀ ਸੌ ਅੱਸੀ ਰੁਪਏ ਰਿਹਾ। ਫਤਿਹਗੜ੍ਹ ਚੂੜੀਆਂ ਦੇ ਵਿੱਚ ਗਿਆਰਾਂ ਇੱਕੀ ਦਾ ਰੇਟ ਇਕਤਾਲੀ ਸੌ ਅੱਸੀ ਤੋਂ ਲੈ ਕੇ ਤਰਤਾਲੀ ਸੌ ਰੁਪਏ ਤੱਕ ਰਿਹਾ, ਸਤਾਰਾਂ ਅਠਾਰਾਂ ਦਾ ਰੇਟ ਪੈਂਤੀ ਸੌ ਤੋਂ ਲੈ ਕੇ ਅਠੱਤੀ ਸੌ ਅੱਸੀ ਰੁਪਏ ਰਿਹਾ। ਫਤਿਹਾਬਾਦ ਮੰਡੀ ਦੇ ਵਿੱਚ ਕਿਸਾਨ ਵੀਰੋ ਗਿਆਰਾਂ ਇੱਕੀ ਦਾ ਰੇਟ ਚਾਰ ਹਜ਼ਾਰ ਰੁਪਏ ਰਿਹਾ, ਸਤਾਰਾਂ ਅਠਾਰਾਂ ਦਾ ਰੇਟ ਇਕੱਤੀ ਸੌ ਰੁਪਏ ਰਿਹਾ, ਚੌਦਾਂ ਸੌ ਇੱਕ ਦਾ ਰੇਟ ਬੱਤੀ ਸੌ ਤੋਂ ਲੈ ਕੇ ਚੌਂਤੀ ਸੌ ਪਚਾਨਵੇਂ ਰੁਪਏ ਰਿਹਾ, ਪੀ ਵੀ ਵਨ ਦਾ ਰੇਟ ਤਿੰਨ ਹਜ਼ਾਰ ਨੱਬੇ ਰੁਪਏ ਰਿਹਾ। ਬੇਰੀ ਮੰਡੀ ਦੇ ਵਿੱਚ ਕਿਸਾਨ ਵੀਰੋ ਗਿਆਰਾਂ ਇੱਕੀ ਦਾ ਰੇਟ ਚਾਰ ਹਜ਼ਾਰ ਤੋਂ ਲੈ ਕੇ ਬਿਆਲੀ ਸੌ ਇਕਿਆਸੀ ਰੁਪਏ ਰਿਹਾ, ਸਤਾਰਾਂ ਅਠਾਰਾਂ ਦਾ ਰੇਟ ਸੈਂਤੀ ਸੌ ਤੋਂ ਲੈ ਕੇ ਉਨਤਾਲੀ ਸੌ ਰੁਪਏ ਤੱਕ ਰਿਹਾ ਅਤੇ ਅਠਾਰਾਂ ਪਚਾਸੀ ਦਾ ਰੇਟ ਚਾਰ ਹਜ਼ਾਰ ਪੰਜਾਹ ਰੁਪਏ ਰਿਹਾ। ਰੋਹਤਕ ਮੰਡੀ ਦੇ ਵਿੱਚ ਗਿਆਰਾਂ ਇੱਕੀ ਦਾ ਰੇਟ ਇਕੱਤੀ ਸੌ ਤੀਹ ਰੁਪਏ ਤੋਂ ਲੈ ਕੇ ਬਿਆਲੀ ਸੌ ਇਕਾਨਵੇਂ ਰੁਪਏ ਰਿਹਾ, ਸਤਾਰਾਂ ਅਠਾਰਾਂ ਦਾ ਰੇਟ ਪੈਂਤੀ ਸੌ ਇਕਵੰਜਾ ਰੁਪਏ ਤੋਂ ਲੈ ਕੇ ਉਨਤਾਲੀ ਸੌ ਰੁਪਏ ਤੱਕ ਰਿਹਾ, ਅਠਾਰਾਂ ਪਚਾਸੀ ਦਾ ਰੇਟ ਚਾਰ ਹਜ਼ਾਰ ਇਕਵੰਜਾ ਰੁਪਏ ਰਿਹਾ। ਕੋਟਕਪੁਰਾ ਮੰਡੀ ਦੇ ਵਿੱਚ ਗਿਆਰਾਂ ਇੱਕੀ ਦਾ ਰੇਟ ਸੈਂਤੀ ਸੌ ਰੁਪਏ ਤੋਂ ਲੈ ਕੇ ਇਕਤਾਲੀ ਸੌ ਪੰਜਾਹ ਰੁਪਏ ਰਿਹਾ, ਸਤਾਰਾਂ ਅਠਾਰਾਂ ਦਾ ਰੇਟ ਤਿੰਨ ਹਜ਼ਾਰ ਤੋਂ ਲੈ ਕੇ ਛੱਤੀ ਸੌ ਅੱਸੀ ਰੁਪਏ ਰਿਹਾ, ਚੌਦਾਂ ਸੌ ਇੱਕ ਦਾ ਰੇਟ ਚੌਂਤੀ ਸੌ ਰੁਪਏ ਰਿਹਾ। ਮੁਕਤਸਰ ਸਾਹਿਬ ਮੰਡੀ ਦੇ ਵਿੱਚ ਕਿਸਾਨ ਵੀਰੋ ਗਿਆਰਾਂ ਇੱਕੀ ਦਾ ਰੇਟ ਬਿਆਲੀ ਸੌ ਸੱਤਰ ਰੁਪਏ ਰਿਹਾ, ਸਤਾਰਾਂ ਅਠਾਰਾਂ ਦਾ ਰੇਟ ਤੇਤੀ ਸੌ ਤੋਂ ਲੈ ਕੇ ਛੱਤੀ ਸੌ ਰੁਪਏ ਰਿਹਾ, ਅਠਾਰਾਂ ਪਚਾਸੀ ਦਾ ਰੇਟ ਪੈਂਤੀ ਸੌ ਤੋਂ ਲੈ ਕੇ ਸੈਂਤੀ ਸੌ ਪਚਵੰਜਾ ਰੁਪਏ ਰਿਹਾ, ਪੰਦਰਾਂ ਸੌ ਨੌ ਦਾ ਰੇਟ ਬੱਤੀ ਸੌ ਪਚਾਸੀ ਰੁਪਏ ਰਿਹਾ, ਅਠਾਰਾਂ ਸੰਤਾਲੀ ਦਾ ਰੇਟ ਅਠਾਈ ਸੌ ਰੁਪਏ ਰਿਹਾ, ਚੌਦਾਂ ਸੌ ਇੱਕ ਦਾ ਰੇਟ ਚੌਂਤੀ ਸੌ ਵੀਹ ਰੁਪਏ ਰਿਹਾ। ਗੋਨਿਆਣਾ ਮੰਡੀ ਦੇ ਵਿੱਚ ਕਿਸਾਨ ਵੀਰੋ ਸਤਾਰਾਂ ਅਠਾਰਾਂ ਦਾ ਰੇਟ ਬੱਤੀ ਸੌ ਤੋਂ ਲੈ ਕੇ ਛੱਤੀ ਸੌ ਵੀਹ ਰੁਪਏ ਰਿਹਾ, ਅਠਾਰਾਂ ਸੰਤਾਲੀ ਦਾ ਰੇਟ ਛੱਬੀ ਸੌ ਤੋਂ ਲੈ ਕੇ ਅਠਾਈ ਸੌ ਪੈਂਹਠ ਰੁਪਏ ਰਿਹਾ, ਚੌਦਾਂ ਸੌ ਇੱਕ ਦਾ ਰੇਟ ਤੇਤੀ ਸੌ ਪੰਜਾਹ ਰੁਪਏ ਰਿਹਾ। ਰਾਜਪੁਰਾ ਮੰਡੀ ਦੇ ਵਿੱਚ ਕਿਸਾਨ ਵੀਰੋ ਗਿਆਰਾਂ ਇੱਕੀ ਦਾ ਰੇਟ ਇਕਤਾਲੀ ਸੌ ਤੋਂ ਲੈ ਕੇ ਤਰਤਾਲੀ ਸੌ ਅੱਸੀ ਰੁਪਏ ਰਿਹਾ, ਸਤਾਰਾਂ ਅਠਾਰਾਂ ਦਾ ਰੇਟ ਸੈਂਤੀ ਸੌ ਰੁਪਏ ਰਿਹਾ, ਅਠਾਰਾਂ ਪਚਾਸੀ ਦਾ ਰੇਟ ਉਨਤਾਲੀ ਸੌ ਰੁਪਏ ਰਿਹਾ, ਅਠਾਰਾਂ ਸੰਤਾਲੀ ਦਾ ਰੇਟ ਤਿੰਨ ਹਜ਼ਾਰ ਸੱਤਰ ਰੁਪਏ ਰਿਹਾ, ਪੰਦਰਾਂ ਸੌ ਨੌ ਦਾ ਰੇਟ ਤੇਤੀ ਸੌ ਰੁਪਏ ਰਿਹਾ।
ਖੰਨਾ ਮੰਡੀ ਦੇ ਵਿੱਚ ਕਿਸਾਨ ਵੀਰੋ ਗਿਆਰਾਂ ਇੱਕੀ ਦਾ ਰੇਟ ਇਕਤਾਲੀ ਸੌ ਰੁਪਏ ਤੋਂ ਲੈ ਕੇ ਚੁਤਾਲੀ ਸੌ ਰੁਪਏ ਤੱਕ ਰਿਹਾ। ਸਤਾਰਾਂ ਅਠਾਰਾਂ ਦਾ ਰੇਟ ਉਨਤਾਲੀ ਸੌ ਰੁਪਏ ਰਿਹਾ। ਅਠਾਰਾਂ ਪਚਾਸੀ ਦਾ ਰੇਟ ਚਾਰ ਹਜ਼ਾਰ ਰੁਪਏ ਰਿਹਾ। ਪੰਦਰਾਂ ਸੌ ਨੌ ਦਾ ਰੇਟ ਬੱਤੀ ਸੌ ਵੀਹ ਰੁਪਏ ਰਿਹਾ। ਚੌਦਾਂ ਸੌ ਇੱਕ ਦਾ ਰੇਟ ਤੇਤੀ ਸੌ ਪੰਜਾਹ ਰੁਪਏ ਰਿਹਾ। ਬਟਾਲਾ ਮੰਡੀ ਦੇ ਵਿੱਚ ਗਿਆਰਾਂ ਇੱਕੀ ਦਾ ਰੇਟ ਕੰਪੈਨ ਵਾਲਾ ਤਰਤਾਲੀ ਸੌ ਰੁਪਏ ਰਿਹਾ ਅਤੇ ਹੱਥ ਝਾੜ ਦਾ ਪੰਤਾਲੀ ਸੌ ਪੰਦਰਾਂ ਰੁਪਏ ਰਿਹਾ। ਸਤਾਰਾਂ ਅਠਾਰਾਂ ਦਾ ਰੇਟ ਕੰਪੈਨ ਵਾਲਾ ਅਠੱਤੀ ਸੌ ਰੁਪਏ ਰਿਹਾ ਅਤੇ ਹੱਥ ਝਾੜ ਦਾ ਰੇਟ ਚਾਰ ਹਜ਼ਾਰ ਸੱਠ ਰੁਪਏ ਰਿਹਾ। ਪੰਦਰਾਂ ਸੌ ਨੌ ਦਾ ਰੇਟ ਤਿੰਨ ਹਜ਼ਾਰ ਪੰਜ ਰੁਪਏ ਰਿਹਾ। ਅਠਾਰਾਂ ਸੰਤਾਲੀ ਦਾ ਰੇਟ ਤਿੰਨ ਹਜ਼ਾਰ ਰੁਪਏ ਰਿਹਾ। ਸਮਾਣਾ ਮੰਡੀ ਦੇ ਵਿੱਚ ਗਿਆਰਾਂ ਇੱਕੀ ਦਾ ਰੇਟ ਅਠੱਤੀ ਸੌ ਰੁਪਏ ਰਿਹਾ। ਸਤਾਰਾਂ ਅਠਾਰਾਂ ਦਾ ਰੇਟ ਪੈਂਤੀ ਸੌ ਤੋਂ ਲੈ ਕੇ ਸੈਂਤੀ ਸੌ ਪੰਜਾਹ ਰੁਪਏ ਰਿਹਾ। ਪੰਦਰਾਂ ਸੌ ਨੌ ਦਾ ਰੇਟ ਅਠਾਈ ਸੌ ਤੋਂ ਲੈ ਕੇ ਬੱਤੀ ਸੌ ਰੁਪਏ ਰਿਹਾ। ਅਠਾਰਾਂ ਸੰਤਾਲੀ ਦਾ ਰੇਟ ਪੱਚੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ ਰਿਹਾ। ਚੌਦਾਂ ਸੌ ਇੱਕ ਦਾ ਰੇਟ ਅਠਾਈ ਸੌ ਤੋਂ ਲੈ ਕੇ ਚੌਂਤੀ ਸੌ ਰੁਪਏ ਰਿਹਾ। ਨਾਭਾ ਮੰਡੀ ਦੇ ਵਿੱਚ ਗਿਆਰਾਂ ਇੱਕੀ ਦਾ ਰੇਟ ਛੱਤੀ ਸੌ ਤੋਂ ਲੈ ਕੇ ਬਿਆਲੀ ਸੌ ਪਚਾਸੀ ਰੁਪਏ ਰਿਹਾ। ਸਤਾਰਾਂ ਅਠਾਰਾਂ ਦਾ ਰੇਟ ਬੱਤੀ ਸੌ ਤੋਂ ਲੈ ਕੇ ਸੈਂਤੀ ਸੌ ਪੰਜਾਹ ਰੁਪਏ ਰਿਹਾ। ਇਹ ਤੀ ਕਿਸਾਨ ਵੀਰੋ ਵੱਖ-ਵੱਖ ਮੰਡੀਆਂ ਦੇ ਰੇਟਾਂ ਦੀ ਜਾਣਕਾਰੀ। ਆਪਣੇ ਚੈਨਲ ਨਾਲ ਰੋਜ਼ਾਨਾ ਦੀ ਵੀਡੀਓ ਦੇਖਣ ਲਈ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ ਆਪਣਾ ਵੀਡੀਓ ਦੇਖਣ ਦੇ ਲਈ ਆਪ ਦਾ।